ਹਾਂਜੀ, ਨੌਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਵਿਗਿਆਨ ਵਿਸ਼ੇ ਦਾ ਚੌਥਾ ਪਾਠ ਪਰਮਾਣੂ ਦੀ ਬਣਤਰ ਦੇ ਪ੍ਰਸ਼ਨ ਕਰਾਉਣ ਜਾ ਰਹੀ ਹਾਂ। ਅਭਿਆਸ ਦੇ ਪ੍ਰਸ਼ਨਾਂ ਦੇ ਵਿੱਚੋਂ ਆਪਾਂ ਪਹਿਲਾ ਪ੍ਰਸ਼ਨ ਇਸ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਕਰ ਚੁੱਕੇ ਹਾਂ ਤੇ ਹੁਣ ਆਪਾਂ ਦੋ ਤਿੰਨ ਪ੍ਰਸ਼ਨ ਆ, ਮੈਂ ਤੁਹਾਨੂੰ ਸਮਝਾ ਦਿੰਨੀ ਆ ਕਿ ਉਹ ਕਿਵੇਂ ਆ। ਦੂਜਾ ਹੈਗਾ ਜੇ ਜੇ ਥਾਮਸਨ ਦੇ ਪਰਮਾਣੂ ਮਾਡਲ ਦੀਆਂ ਕੀ ਖਾਮੀਆਂ, ਕਿ ਜੇ ਥਾਮਸਨ ਦਾ ਪਰਮਾਣੂ ਮਾਡਲ ਸੀ, ਉਹਦੇ ਵਿੱਚ ਕੀ ਕਮੀਆਂ ਰਹਿ ਗਈਆਂ ਸੀ। ਦੂਸਰਾ, ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਕੀ ਖਾਮੀਆਂ, ਤਾਂ ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਕੀ ਖਾਮੀਆਂ ਸੀ, ਉਹਦੇ ਵਿੱਚ ਕੀ ਕਮੀਆਂ ਸੀ, ਕੀ ਤਰੁੱਟੀਆਂ ਸੀ। ਤੀਜਾ ਹੈਗਾ ਬੋਰ ਦੇ ਪਰਮਾਣੂ ਮਾਡਲ ਦੀ ਵਿਆਖਿਆ ਕਰੋ। ਹਾਂਜੀ, ਬੋਰ ਦਾ ਪਰਮਾਣੂ ਮਾਡਲ ਆ ਜਿਹੜਾ, ਉਹ ਉਹਨੇ ਕਾਫੀ ਸਹੀ ਕਰਤਾ ਸੀਗਾ, ਪਰ ਇਹ ਤਿੰਨੇ ਜਿਹੜੇ ਵਿਗਿਆਨੀ ਹੈਗੇ ਆ, ਜੇ ਜੇ ਥਾਮਸਨ, ਰਦਰਫੋਰਡ ਤੇ ਬੋਰ, ਇਹਨਾਂ ਨੇ ਆਪਣਾ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਇਆ ਪਰਮਾਣੂ ਨੂੰ ਲੱਭਣ ਵਿੱਚ, ਪਰਮਾਣੂ ਦੀ ਸਟਰਕਚਰ ਦੱਸਣ ਵਿੱਚ ਤੇ ਪਰਮਾਣੂ ਦੀ ਸ਼ਕਲ ਜਾਂ ਇਹਦੀ ਆਕਾਰ ਵਗੈਰਾ ਦੱਸਣ ਵਿੱਚ। ਤਾਂ ਇਹ ਸਭ ਤੋਂ ਵੱਧ ਰੋਲ, ਚਾਹੇ ਬੋਰ ਦਾ ਜਿਹੜਾ ਪਰਮਾਣੂ ਮਾਡਲ ਆ ਉਹ ਸਹੀ ਹੈ, ਪਰ ਜੇ ਜੇ ਥਾਮਸਨ ਨੇ ਇਸ ਦੀ ਸ਼ੁਰੂਆਤ ਕਰਕੇ ਬਹੁਤ ਵੱਡਾ ਯੋਗਦਾਨ ਪਾਇਆ ਪਰਮਾਣੂ ਨੂੰ ਲੱਭਣ ਵਿੱਚ, ਤਾਂ ਅਸੀਂ ਉਹਨਾਂ ਦੇ ਰਿਣੀ ਆ। ਸੋ ਆਪਾਂ ਹੁਣ ਕਰਦੇ ਹਾਂ, ਪਹਿਲਾਂ ਤਿੰਨਾਂ ਦੇ ਪਰਮਾਣੂ ਮਾਡਲ ਬਣਾਵਾਂਗੇ। ਇੱਥੇ ਜਿਵੇਂ ਆਪਾਂ ਇਲੈਕਟ੍ਰੋਨ, ਪ੍ਰੋਟੋਨ, ਨਿਊਟਰਨ ਬਣਾਏ ਸੀਗੇ, ਉਸੇ ਤਰ੍ਹਾਂ ਹੀ ਪਰਮਾਣੂ ਮਾਡਲ ਬਣਾ ਲੈਂਦੇ ਹਾਂ ਤਿੰਨੇ ਆਪਾਂ। ਇੱਕ ਪਹਿਲਾਂ ਥਾਮਸਨ ਦਾ ਤੇ ਫਿਰ ਬੋਰ, ਰਦਰਫੋਰਡ ਤੇ ਫਿਰ ਬੋਰ। ਹਾਂਜੀ, ਨੀਲਸ ਬੋਰ। ਸਭ ਤੋਂ ਪਹਿਲਾਂ ਅਸੀਂ ਥਾਮਸਨ ਦਾ, ਜੇ ਜੇ ਥਾਮਸਨ ਦਾ ਮਾਡਲ ਬਣਾਉਂਦੇ ਆ, ਜਾਂ ਅਸੀਂ ਪੰਜਾਬੀ ਚ ਇਹਨੂੰ ਥਾਮਸਨ ਲਿਖ ਦਿੰਦੇ ਹਾਂ, ਥਾਮਸਨ। ਹਾਂਜੀ, ਫਿਰ ਉਸ ਤੋਂ ਬਾਅਦ ਆਪਾਂ ਬਣਾਉਂਦੇ ਆ ਰਦਰਫੋਰਡ ਦਾ। ਰਦਰਫੋਰਡ ਦਾ ਮਾਡਲ ਬਣਾਵਾਂਗੇ, ਪਰਮਾਣੂ ਮਾਡਲ। ਫਿਰ ਆਪਾਂ ਬਣਾਵਾਂਗੇ ਬੋਰ ਦਾ ਪਰਮਾਣੂ ਮਾਡਲ। ਇਹ ਮੈਂ ਤੁਹਾਨੂੰ ਸਟਰਕਚਰ ਬਣਾ ਕੇ ਹੀ ਦੱਸਦੀ ਹਾਂ। ਤਾਂ ਸਭ ਤੋਂ ਪਹਿਲਾਂ ਜੇ ਜੇ ਥਾਮਸਨ ਸੀਗਾ ਜਿਹੜਾ, ਉਹਨੇ ਜਦੋਂ ਖੋਜ ਕੀਤੀ ਤਾਂ ਉਹਨੇ ਦੱਸਿਆ ਕਿ ਇੱਕ ਜਿਹੜਾ ਪਦਾਰਥ ਦਾ ਸਭ ਤੋਂ ਛੋਟਾ ਕਣ ਹੈ, ਉਹਨੂੰ ਆਪਾਂ ਪਰਮਾਣੂ ਕਹਿ ਸਕਦੇ ਹਾਂ ਤੇ ਪਰਮਾਣੂ ਦੇ ਵਿੱਚ ਅੱਗੇ ਇਹਨੂੰ ਵੰਡਿਆ ਜਾ ਸਕਦਾ ਜਾਂ ਨਹੀਂ ਵੰਡਿਆ ਜਾ ਸਕਦਾ। ਤਾਂ ਉਸਨੇ ਦੱਸਿਆ ਵੀ ਪਤਾ ਲੱਗਿਆ ਕਿ ਇਹਨਾਂ ਨੂੰ ਵੰਡਿਆ ਨਹੀਂ ਜਾ ਸਕਦਾ, ਪਰ ਇਸ ਦੇ ਫਿਰ ਵੀ ਕੁਝ ਨਾ ਕੁਝ ਭਾਗ ਹੈਗੇ ਆ, ਤਾਂ ਉਹ ਕਲੀਅਰ ਨਹੀਂ ਹੋਏ ਸੀਗੇ ਤੇ ਉਹਨਾਂ ਨੇ ਅੰਦਾਜ਼ਾ ਲਗਾਇਆ ਸੀਗਾ। ਉਹ ਕਹਿੰਦੇ ਵੀ ਇਹ ਇੱਕ ਪਰਮਾਣੂ ਆ ਜਿਹੜਾ, ਉਹ ਇੱਕ ਗੋਲਾ ਹੈ ਇਸ ਤਰ੍ਹਾਂ ਕਰਕੇ, ਤੇ ਇਹ ਧਨ ਚਾਰਜਿਤ ਗੋਲਾ ਹੈ। ਇਹ ਸਾਰਾ ਧਨ ਚਾਰਜਿਤ ਗੋਲਾ ਹੈ। ਕੀ ਹੈ ਇਹ? ਧਨ ਚਾਰਜਿਤ ਗੋਲਾ।
ਇਹ ਗੋਲਾ ਸਾਰਾ ਇਹ ਧਨ ਚਾਰਜਿਤ ਹੈ। ਤਾਂ ਉਹ ਕਹਿੰਦਾ ਵੀ ਇਹਦੇ ਵਿੱਚ ਧਨ ਚਾਰਜ ਹੀ ਨਹੀਂ ਇਕੱਲਾ, ਇਹਦੇ ਵਿੱਚ ਰਿਣ ਚਾਰਜ ਵੀ ਪਿਆ ਅਤੇ ਰਿਣ ਚਾਰਜ ਆ ਜਿਹੜਾ ਉਹ ਉਹਨੂੰ ਕਲੀਅਰ ਨਹੀਂ ਹੋਇਆ ਕਿ ਕੀ ਕਿੱਥੇ ਪਾਇਆ ਜਾਂਦਾ। ਤਾਂ ਉਹਨੇ ਕਹਿਤਾ ਵੀ ਇਹ ਸਾਰੇ ਜਿਹੜੇ ਗੋਲੇ ਆ, ਗੋਲਾ, ਇਹਦੇ ਵਿੱਚ ਰਿਣ ਚਾਰਜ ਦੂਰ ਦੂਰ ਖੁੱਭੇ ਹੋਏ ਆ, ਵਿੱਚ ਪਏ ਆ ਇਹਦੇ, ਬਿਲਕੁਲ ਉਸ ਤਰ੍ਹਾਂ ਜਿਵੇਂ ਇੱਕ ਤਰਬੂਜ ਦੇ ਵਿੱਚ ਉਸ ਦੇ ਲਾਲ ਭਾਗ ਦੇ ਵਿੱਚ ਬੀਜ ਪਏ ਹੁੰਦੇ ਜਿਵੇਂ, ਉਵੇਂ ਉਹ ਕਹਿੰਦਾ ਵੀ ਇਹ ਸਾਰਾ ਗੋਲਾ ਧਨ ਚਾਰਜਿਤ ਆ ਅਤੇ ਇਹਦੇ ਵਿੱਚ ਰਿਣ ਚਾਰਜ ਜਿਹੜੇ ਉਹ ਖੁੱਭੇ ਹੋਏ ਆ। ਜਿੰਨਾ ਇਹਦੇ 'ਤੇ ਧਨ ਚਾਰਜ ਆ, ਓਨਾ ਰਿਣ ਚਾਰਜ ਆ ਅਤੇ ਇੱਕ ਦੂਜੇ ਨੂੰ ਇਹ ਕੈਂਸਲ ਕਰ ਦਿੰਦੇ ਆ, ਤਾਂ ਜਿਹੜਾ ਪਰਮਾਣੂ ਆ ਉਹ ਉਦਾਸੀਨ ਹੋ ਜਾਂਦਾ। ਤਾਂ ਇਹ ਦੱਸਿਆ ਸੀਗਾ ਥਾਮਸਨ ਨੇ, ਜੇ ਜੇ ਥਾਮਸਨ ਨੇ ਸਾਨੂੰ ਦੱਸਿਆ ਸੀਗਾ ਇਹ। ਉਸ ਤੋਂ ਬਾਅਦ ਵਿੱਚ ਫਿਰ ਰਦਰਫੋਰਡ ਨੇ ਇਹਦੇ 'ਤੇ ਕਾਫੀ ਕੰਮ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੈਗੇ ਆ ਇਲੈਕਟ੍ਰੋਨ ਆ ਜਾਂ ਨੈਗੇਟਿਵ ਚਾਰਜ ਆ, ਜਿਹੜੇ ਰਿਣ ਚਾਰਜ ਆ, ਉਹ ਇਹਦੇ ਵਿੱਚ ਖੁੱਭੇ ਨਹੀਂ ਹੋਏ। ਤਾਂ ਉਹ ਦੱਸਦਾ ਹੈ ਕਿ ਇੱਕ ਤਾਂ ਇਹਦੇ ਵਿੱਚ ਕਾਫੀ ਨਿੱਗਰ ਕੇਂਦਰਕ ਹੈ, ਇਹਦਾ ਭਾਰੀ ਕੇਂਦਰਕ ਹੈ ਜਿਹਦੇ ਵਿੱਚ ਸਾਰਾ ਪੁੰਜ ਸਮਾਇਆ ਹੋਇਆ ਪਰਮਾਣੂ ਦਾ, ਅਤੇ ਜਿਹੜੇ ਇਲੈਕਟ੍ਰੋਨ ਹੈ ਉਹ ਇਹਦੇ ਆਲੇ ਦੁਆਲੇ ਪੁੰਜ ਦੇ, ਨਿਊਕਲੀਅਸ ਦੇ ਕੇਂਦਰਕ ਦੇ ਆਲੇ ਦੁਆਲੇ, ਮਤਲਬ ਕਿ ਇਹ ਕੇਂਦਰਕ ਹੈ ਅਤੇ ਇਹਦੇ ਆਲੇ ਦੁਆਲੇ ਜਿਹੜੇ ਇਲੈਕਟ੍ਰੋਨ ਆ ਉਹ ਚੱਕਰ ਲਗਾਉਂਦੇ ਆ। ਉਹ ਕਿਵੇਂ ਚੱਕਰ ਲਗਾਉਂਦੇ? ਜਿਵੇਂ ਇਹ ਇਲੈਕਟ੍ਰੋਨ ਇੱਧਰੋਂ ਇੱਧਰੋਂ ਆਈ ਗਿਆ, ਇਸ ਤਰ੍ਹਾਂ ਚੱਕਰ ਲਗਾਈ ਗਿਆ, ਲਗਾਈ ਗਿਆ, ਫਿਰ ਫਿਰ ਚੱਕਰ ਲਗਾਈ ਗਿਆ। ਉਸ ਤੋਂ ਬਾਅਦ ਚੱਕਰ ਲਗਾਉਣ ਤੋਂ ਬਾਅਦ ਇਹ ਅਖੀਰ ਦੇ ਵਿੱਚ ਇਹ ਕੇਂਦਰ ਦੇ ਵਿੱਚ ਡਿੱਗ ਜਾਂਦਾ ਜਿਹੜਾ ਇਲੈਕਟ੍ਰੋਨ। ਕੌਣ? ਇਲੈਕਟ੍ਰੋਨ ਈ, ਜਿਹਨੂੰ ਅਸੀਂ ਨੈਗੇਟਿਵ ਚਾਰਜ ਕਹਿੰਦੇ ਹਾਂ। ਤਾਂ ਇਹ ਇਲੈਕਟ੍ਰੋਨ ਆ ਜਿਹੜਾ ਉਹ ਇਸ ਤਰ੍ਹਾਂ ਚੱਕਰ ਲਗਾਉਂਦਾ ਲਗਾਉਂਦਾ ਅਖੀਰ ਨੂੰ ਇਹ ਕੇਂਦਰਕ ਦੇ ਵਿੱਚ ਡਿੱਗ ਜਾਂਦਾ। ਉਹਨੇ ਇਹ ਤਾਂ ਖੋਜ ਕਰ ਲਈ ਕਿ ਇਲੈਕਟ੍ਰੋਨ ਘੁੰਮਦੇ ਆ ਅਤੇ ਕੇਂਦਰਕ ਆ ਜਿਹੜਾ ਉਹ ਧਨ ਚਾਰਜਿਤ ਆ, ਕੇਂਦਰਕ ਆ ਜਿਹੜਾ ਉਹ ਧਨ ਚਾਰਜਿਤ ਆ ਅਤੇ ਇਲੈਕਟ੍ਰੋਨ ਇਹਦੇ ਆਲੇ ਦੁਆਲੇ ਘੁੰਮਦੇ ਆ। ਤਾਂ ਉਸਨੇ ਇੱਥੇ ਗਲਤੀ ਕਰਤੀ ਕਿ ਇਲੈਕਟ੍ਰੋਨ ਆ ਜਿਹੜੇ ਉਹ ਆਪਣੇ ਆਪਣੇ ਔਰਬਿਟ ਵਿੱਚ ਘੁੰਮਦੇ ਆ, ਨਾ ਕਿ ਉਹ ਇੱਕ ਰਸਤਾ ਹੀ ਉਹਦੇ ਨੇੜੇ ਜਾਈ ਜਾਂਦਾ ਗੋਲ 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 ਗੋਲ, ਅਤੇ ਇੱਥੇ ਪਰ ਉਹ ਥੋੜ੍ਹਾ ਅੱਗੇ ਨੇੜੇ ਪਹੁੰਚ ਗਿਆ। ਤਾਂ ਰਦਰਫੋਰਡ ਨੇ ਇਹਨੂੰ ਹੋਰ ਇੰਪਰੂਵ ਕਰਤਾ। ਇਹਨੇ ਖੁੱਭੇ ਹੋਏ ਕਿਹਾ ਸੀ ਨੈਗੇਟਿਵ ਚਾਰਜ, ਇਹਨੇ ਕਹਿਤਾ ਨੈਗੇਟਿਵ ਚਾਰਜ ਰਿਵੋਲਵ ਕਰ ਰਹੇ ਆਲੇ ਦੁਆਲੇ ਕੇਂਦਰਕ ਦੇ, ਅਖੀਰ ਕੇਂਦਰਕ ਵਿੱਚ ਡਿੱਗ ਜਾਂਦੇ ਆ। ਅਤੇ ਇਸ ਤਰ੍ਹਾਂ ਕਹਿਣ ਦੇ ਨਾਲ ਅਸੀਂ ਸੋਚਦੇ ਹਾਂ ਕਿ ਜੇ ਉਹ ਕੇਂਦਰਕ ਵਿੱਚ ਡਿੱਗ ਜਾਣਗੇ ਤਾਂ ਪਰਮਾਣੂ ਆ ਜਿਹੜਾ ਉਹ ਅਸੰਤੁਲਿਤ ਹੋ ਜਾਊਗਾ, ਪਰਮਾਣੂ ਸੰਤੁਲਿਤ ਨਹੀਂ ਰਹੇਗਾ।
ਤਾਂ ਇਹਦਾ ਬੈਲੈਂਸ ਆ ਜਿਹੜਾ ਉਹ ਵਿਗੜ ਜੇਗਾ। ਤਾਂ ਫਿਰ ਇਹ ਸਾਨੂੰ ਉਹਦੀ ਕਮੀ ਲੱਗੀ। ਤਾਂ ਇਸ ਤੋਂ ਬਾਅਦ ਵਿੱਚ ਫਿਰ ਇਹ ਉਹਦੇ ਵਿੱਚ ਕਮੀ ਪਾਈ ਗਈ ਕਿ ਜਿਹੜੇ ਇਲੈਕਟ੍ਰੋਨ ਆ ਉਹ ਵਿੱਚ ਡਿੱਗ ਜਾਂਦੇ ਆ। ਬੋਰ ਦੇ ਪਰਮਾਣੂ ਮਾਡਲ ਕਿਸ ਤਰ੍ਹਾਂ ਦਾ ਸੀਗਾ? ਤਾਂ ਬੋਰ ਨੇ ਕਾਫੀ ਫਿਰ ਇਹਦੇ 'ਤੇ ਵਰਕ ਕੀਤਾ। ਉਸ ਤੋਂ ਬਾਅਦ ਵਿੱਚ ਉਸਨੇ ਦੇਖਿਆ ਕਿ ਜਿਹੜਾ ਪਰਮਾਣੂ ਆ ਉਹਦੇ ਵਿੱਚ ਇੱਕ ਭਾਰੀ ਕੇਂਦਰਕ ਹੈ। ਜਿਹੜਾ ਕੇਂਦਰ ਹੈ ਉਹ ਬਹੁਤ ਭਾਰੀ ਹੈ ਅਤੇ ਉਹਦੇ ਆਲੇ ਦੁਆਲੇ ਕੁਛ ਸ਼ੈੱਲ ਬਣੇ ਹੋਏ ਆ। ਇੱਕ ਸ਼ੈੱਲ ਬਣਿਆ ਹੋਇਆ, ਫਿਰ ਦੂਜਾ ਸ਼ੈੱਲ ਬਣਿਆ ਹੋਇਆ, ਮਤਲਬ ਕਿ ਰਸਤੇ ਆ, ਫਿਰ ਤੀਜਾ ਰਸਤਾ ਬਣਿਆ ਹੋਇਆ, ਫਿਰ ਇਸੇ ਤਰ੍ਹਾਂ ਚੌਥਾ ਰਸਤਾ ਬਣਿਆ ਹੋਇਆ। ਇਸ ਤਰ੍ਹਾਂ ਕਰਕੇ ਕਾਫੀ ਰਸਤੇ ਬਣੇ ਹੋਏ ਆ, ਜਿਨ੍ਹਾਂ ਨੂੰ ਆਰਬਿਟ ਜਾਂ ਸ਼ੈੱਲ ਕਹਿ ਸਕਦੇ ਹਾਂ। ਤਾਂ ਬੋਰ ਨੇ ਕਿਹਾ ਕਿ ਆਹ ਇਹਦਾ ਹੈਗਾ ਕੇਂਦਰਕ, ਆਹ ਕੀ ਹੈਗਾ ਇਹਦਾ ਕੇਂਦਰਕ, ਇਹ ਕੇਂਦਰਕ ਹੈ ਅਤੇ ਕੇਂਦਰਕ ਹੈ ਜਿਹੜਾ ਇਹਦਾ ਉਹ ਧਨ ਚਾਰਜ ਦਾ। ਉਸ ਤੋਂ ਬਾਅਦ ਵਿੱਚ ਉਹਨੇ ਕਿਹਾ ਕਿ ਇਹਦੇ ਆਲੇ ਦੁਆਲੇ ਇੱਕ ਪਹਿਲੀ ਸ਼ੈੱਲ ਆ, ਜਿਹੜੀ ਪਹਿਲੀ ਸ਼ੈੱਲ ਆ ਉਹਨੂੰ ਅਸੀਂ ਐਨ ਨੰਬਰ 1 ਦੇਤਾ ਅਤੇ ਦੂਜੇ ਦਾ ਐਨ ਨੰਬਰ ਕੀ ਹੋ ਗਿਆ? 2 ਨੰਬਰ ਹੋ ਗਿਆ, ਤੀਜੇ ਦਾ 3 ਨੰਬਰ ਹੋ ਗਿਆ, ਚੌਥੇ ਦਾ 4 ਨੰਬਰ ਹੋ ਗਿਆ। ਤਾਂ ਇਹ ਸ਼ੈੱਲ ਨੂੰ ਅਸੀਂ ਪਹਿਲੀ ਸ਼ੈੱਲ, ਦੂਜੀ ਸ਼ੈੱਲ, ਤੀਜੀ ਸ਼ੈੱਲ, ਚੌਥੀ ਸ਼ੈੱਲ, ਚਾਰ ਰਸਤੇ ਆ ਜਿਹੜੇ, ਜਿਵੇਂ ਸੂਰਜ ਦੇ ਦੁਆਲੇ ਗ੍ਰਹਿ ਚੱਕਰ ਕੱਟਦੇ ਆ, ਉਵੇਂ ਹੀ ਉਹ ਕਹਿੰਦਾ ਇਲੈਕਟ੍ਰੋਨ ਆ ਜਿਹੜੇ ਉਹ ਇਹਨਾਂ ਰਸਤਿਆਂ ਦੇ ਵਿੱਚ ਘੁੰਮ ਰਹੇ ਆ, ਅਲੱਗ-ਅਲੱਗ ਰਸਤਿਆਂ ਦੇ ਵਿੱਚ ਘੁੰਮ ਰਹੇ ਆ। ਤਾਂ ਪਹਿਲੇ ਸ਼ੈੱਲ ਨੂੰ ਇੱਕ ਕਿਹਾ, ਇੱਕ ਨੰਬਰ ਵਾਲੇ ਸ਼ੈੱਲ ਨੂੰ ਅਸੀਂ ਕੇ ਵੀ ਕਹਿ ਸਕਦੇ ਹਾਂ, ਦੂਜੇ ਵਾਲੇ ਨੂੰ ਐਲ ਅਤੇ ਤੀਜੇ ਵਾਲੇ ਨੂੰ ਐਮ। ਤਾਂ ਬੋਰ ਨੇ ਇਹਨਾਂ ਨੂੰ ਨਾਮ ਦਿੱਤੇ, ਇਹਨਾਂ ਦਾ ਨਾਮਕਰਨ ਕੀਤਾ ਕੇ, ਐਲ, ਐਮ, ਐਨ, ਅੰਦਰੋਂ ਬਾਹਰ ਨੂੰ ਸ਼ੁਰੂ ਕਰਕੇ ਅਤੇ ਅੰਦਰੋਂ ਬਾਹਰ ਨੂੰ ਹੀ 1, 2, 3, 4 ਸ਼ੈਲਸ ਦੇ ਨਾਂ ਜਾਂਦੇ ਆ। ਤਾਂ ਫਿਰ ਇਸ ਤਰ੍ਹਾਂ ਕਰਕੇ ਬੋਰ ਨੇ ਪਰਮਾਣੂ ਮਾਡਲ ਨੂੰ ਥੋੜ੍ਹਾ ਵਧੀਆ ਐਕਸਪਲੇਨ ਕਰਤਾ, ਸੋਹਣਾ ਬਣਾਤਾ, ਪੂਰੀ ਜਾਣਕਾਰੀ ਦੇਤੀ ਜਿਹੜੀ ਕਿ ਪਹਿਲਾਂ ਇਹਨਾਂ ਦੇ ਵਿੱਚ ਕਮੀਆਂ ਸੀਗੀਆਂ। ਤਾਂ ਬੋਰ ਦਾ ਪਰਮਾਣੂ ਮਾਡਲ ਆ ਜਿਹੜਾ ਉਹ ਇਸ ਤਰ੍ਹਾਂ ਦਾ ਅਤੇ ਰਦਰਫੋਰਡ ਦਾ ਇਸ ਤਰ੍ਹਾਂ ਦਾ ਅਤੇ ਥੋਮਸਨ ਦਾ ਇਸ ਤਰ੍ਹਾਂ ਦਾ। ਥੋਮਸਨ ਦੇ ਵਿੱਚ ਕਾਫੀ ਕਮੀਆਂ ਰਹੀਆਂ, ਪਰ ਉਹਨੇ ਇਹ ਲੱਭ ਲਿਆ ਸੀਗਾ। ਅਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਪਤਾ ਲੱਗਿਆ ਕਿ ਜਿਹੜਾ ਕੇਂਦਰਕ ਆ ਉਹ ਕੀ ਆ, ਕਾਫੀ ਹੈਵੀ ਆ, ਨਿੱਗਰ ਆ, ਭਾਰੀ ਆ, ਜਿਹੜਾ ਕਿ ਬਾਹਰ ਇਲੈਕਟ੍ਰੋਨ ਆ ਉਹਨਾਂ ਦਾ ਪੁੰਜ ਘੱਟ ਆ ਅਤੇ ਅੰਦਰਲੇ ਜਿਹੜਾ ਧਨ ਚਾਰਜ ਆ ਉਹਦਾ ਇਲੈਕਟ੍ਰੋਨ ਪੁੰਜ ਜ਼ਿਆਦਾ। ਫਿਰ ਉਹਨੇ ਸੋਨੇ ਦੇ ਪੱਤਰੇ 'ਤੇ ਕਿਰਨਾਂ ਪਾ ਕੇ ਦੇਖੀਆਂ ਤਾਂ ਉਹਨੇ ਦੇਖਿਆ ਕਿ ਸੈਂਟਰ ਦੇ ਵਿੱਚੋਂ ਕੁਝ ਕਿਰਨਾਂ, ਅਲਫਾ ਕਣ ਆ ਜਿਹੜੇ ਉਹ ਮੁੜ ਆਏ। ਤਾਂ ਉਹਨੂੰ ਪਤਾ ਲੱਗਿਆ ਕਿ ਜਿਹੜਾ ਸੈਂਟਰ ਆ ਸੋਨੇ ਦੀ ਪੱਤੀ ਦੇ ਵਿੱਚ ਪਰਮਾਣੂਆਂ ਦਾ, ਉੱਥੇ ਕੁਝ ਭਾਰੀ ਚੀਜ਼ ਹੈ। ਤਾਂ ਫਿਰ ਉਹਨੇ ਲੱਭਿਆ ਕਿ ਉੱਥੇ ਪ੍ਰੋਟੋਨ ਪਾਏ ਜਾਂਦੇ ਆ, ਤਾਂ ਧਨ ਚਾਰਜਿਤ ਪ੍ਰੋਟੋਨ ਹੈ।
ਤਾਂ ਫਿਰ ਪਤਾ ਲੱਗਿਆ ਕਿ ਇੱਥੇ ਨਿਊਟਰਾਨ ਵੀ ਹੈ ਤੇ ਨਿਊਟਰਾਨਾਂ ਤੇ ਪ੍ਰੋਟਾਨਾਂ ਦਾ ਜੋੜ ਆ ਜਿਹੜਾ, ਉਹ ਬਣ ਜਾਂਦਾ ਪਰਮਾਣੂ ਪੁੰਜ। ਕੀ ਬਣ ਜਾਂਦਾ ਉਹ? ਪਰਮਾਣੂ ਪੁੰਜ। ਤੇ ਇਲੈਕਟ੍ਰਾਨਾਂ ਦਾ ਗਿਣਤੀ ਜਾਂ ਪ੍ਰੋਟਾਨਾਂ ਦੀ ਗਿਣਤੀ ਹੈ ਜਿਹੜੀ, ਉਹ ਪਰਮਾਣੂ ਸੰਖਿਆ। ਹਾਂਜੀ, ਇਹ ਸਾਰਾ ਸੀਗਾ ਥਾਮਸਨ, ਰਦਰਫੋਰਡ ਤੇ ਬੋਰ ਦੇ ਪਰਮਾਣੂ ਮਾਡਲ ਬਾਰੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਕਾਫੀ ਸਮਝ ਲੱਗੀ ਹੋਵੇਗੀ। ਤਾਂ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you ਪਿਆਰੇ ਬੱਚਿਓ।